ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਆ ਜੀ, ਇੱਕ ਸੂਇਆ ਸਵਾਇਆ, ਦੋ ਗੱਭਣ ਆ। ਡਿਟੇਲ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਮੋਬਾਈਲ ਨੰਬਰ ਜੀ।
7717605242।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ।
ਇੱਕ ਨੰਬਰ ਝੋਟੀ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਸੂਈ ਹੈ। ਅੱਜ ਸਵੇਰ ਸੂਈ ਹੈ 4 ਵਜੇ।
ਕਦੋਂ ਸੂਈ ਹੈ? ਬੱਚਾ ਕੀ ਹੈ ਜੀ?
ਬੱਚਾ ਮਗਰ ਕੱਟੀ ਹੈ ਵੀਰੇ।
ਜੇਰ ਪ੍ਰੋਪਰ ਕੰਪਲੀਟ ਪੈ ਗਈ ਜੀ?
ਗਾਰੰਟੀ ਹੈ ਵੀਰੇ, ਆਪਣੀ ਵੀਡੀਓ ਬਣਾਈ ਵੀ ਹੈ, ਬੈਠੀ ਦੀ ਜੇਰ ਪਈ ਹੈ।
ਠੀਕ ਆ।
ਹਾਂ।
ਕਿੰਨਾ ਕੁ ਬੌਲਾ ਕੱਢਿਆ ਵੀਰੇ?
ਬੌਲਾ ਵੀਰੇ ਯਾਰ 3, 3.25 ਕਿਲੋ ਕੱਢਿਆ, ਐਵੇਂ ਮੈਂ ਕਹਿੰਦਾ 5 ਕੱਢਿਆ।
ਠੰਡੀ ਸੀਲ ਹੈ ਜੀ?
ਠੰਡੀ ਸੀਲ ਹੈ ਵੀਰੇ।
ਕਿੰਨਾ ਪਿਆ ਜੂ?
ਦੁੱਧ ਯਾਰ ਵੀਰੇ 12 13 ਦੱਸਿਆ ਪਹਿਲੇ ਸੂਏ, ਇੰਨਾ ਹੀ ਦੇਰ ਕੀ ਦੇਊਗੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਜੀ। ਮਾਰਨਿੰਗ 4 ਵਜੇ ਸੂਈ ਸੀ ਤੇ ਕੱਟੀ ਨੂੰ ਇਹਨੇ ਜਨਮ ਦਿੱਤਾ ਜੀ। ਜੇਰ ਦੀ ਬਾਈ ਦੱਸਦਾ ਮੈਥੋਂ ਵੀਡੀਓ ਮੰਗਾ ਲਿਓ, ਜਿਹੜਾ ਵੀਰ ਲੈ ਕੇ ਜਾਊਗਾ ਵੀਡੀਓ ਲੈ ਸਕਦਾ ਜੀ। 12-13 ਕਿਲੋ ਦੁੱਧ ਖੁੱਲਾ ਹੀ ਪਿਆ ਜੂ, ਬਾਕੀ ਦੁੱਧ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਬਾਕੀ ਸਿੰਗ ਵੀ ਗੋਲ ਆ ਜੀ। ਚੰਗੀ ਆ ਝੋਟੀ ਵੀਰੇ, ਤੁਹਾਨੂੰ ਪਤਾ ਅੱਜ ਕੱਲ੍ਹ ਚੰਗੀਆਂ ਝੋਟੀਆਂ ਮਿਲਦੀਆਂ ਵੀ ਕਿੱਥੇ ਆ ਜੀ, ਸ਼ਾਰਟਿੰਗ ਬਹੁਤ ਆ ਇਹ ਚੀਜ਼ਾਂ ਦੀ। ਚੰਗੀ ਝੋਟੀ ਆ ਤੇ ਬੱਚਾ ਵੀ ਤੁਹਾਨੂੰ ਮਗਰ ਕੱਟੀ ਮਿਲ ਜਾਣੀ ਆ, ਜਾਣੀ ਇੱਕ ਨਗ ਨਾਲ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ ਜੀ। ਕੱਦ ਬੈੱਡ ਵਾਲੀ ਆ ਜੀ, ਬਾਕੀ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਆ ਕਿ ਆਪਾਂ ਕਿੰਨਾ ਦੁੱਧ ਚੋ ਸਕਦੇ ਆ ਜੀ। ਸੀਲ ਸਲੱਗ ਪੂਰੀ ਆ ਵੀਰੇ?
ਪੂਰੀ ਵੀਰੇ, ਜਿਹੜੀ ਗੱਲ ਕਹਿਤੀ ਉਹੀ ਨਿਕਲੂਗੀ।
ਡਿਮਾਂਡ ਜੀ ਇਹਦੀ?
ਇਹ 88 ਦੀ ਦੇ ਦਿਆਂਗੇ।
ਹੋ ਜੂ ਮਾਣ ਤਾਣ?
ਮਾਨ ਤਾਨ ਕਰ ਦਿਆਂਗੇ।
ਠੀਕ ਹੈ ਵੀਰੇ, ਜਿਹੜਾ 2 ਨੰਬਰ ਨਗ ਆ ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜੇ ਸੂਏ ਸੂੰਦੀ ਹੈ ਜੀ।
ਸਮਾਂ ਜੀ?
ਸਮਾਂ ਵੀਰੇ ਇਹ ਵੀ ਤਿਆਰੀਆਂ ਜੀ, ਅੱਜ ਨਾ ਕੱਲ ਨੂੰ, ਹੋ ਸਕਦਾ ਰਾਤ ਨੂੰ ਸੂਪੇ।
ਕਿੰਨਾ ਪਿਆ ਜੂ ਦੁੱਧ ਜੀ?
ਵੀਰੇ ਅੱਜ ਹੀ ਤੋਂ ਲਈ, ਉਹਨਾਂ ਨੇ ਤਾਂ 18 ਦੱਸਿਆ, ਆਪਾਂ 16 17 ਮੰਨ ਕੇ ਲਈ।
ਥਣਾਂ ਦੀ ਭਾਰ ਪਿੱਛੇ ਦੀ?
ਪੂਰੀ ਫੁੱਲ ਗਾਰੰਟੀ ਹੈ ਵੀਰੇ, ਜਿਹੜਾ ਮਰਜ਼ੀ ਆ ਕੇ ਆਪਣੇ ਕਿੱਲੇ ਦੇ ਬੰਨ੍ਹ ਜੇ ਭਾਰ ਦਿਖਾਵੇ ਇਹਨਾਂ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜਾ ਜੀ, ਸਮਾਂ ਲਗਭਗ ਪੂਰਾ ਹੀ ਹੈ ਜੀ, ਤਿਆਰੀਆਂ 'ਚ ਹੀ ਆ, ਇੱਕ ਅੱਧਾ ਦਿਨ ਲਿਜਾ ਵੀ ਸਕਦੀ ਹੈ ਜੀ ਤੇ ਜਾਂ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਆ। ਚੰਗੀ ਆ, ਵਜਨ ਵਜੂਦ ਵਾਲੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਗੁਲਾਬੀ ਥਣ, ਹਵਾਨਾ ਸੋਹਣਾ ਫਿਟਨੈਸ ਵਾਲਾ ਜੀ। ਜਰਸੀ ਆ ਜੀ, ਤੁਹਾਨੂੰ ਪਤਾ ਜਰਸੀ ਦਾ ਦੁੱਧ ਵੀ ਸੰਘਣਾ ਹੁੰਦਾ ਤੇ ਫੈਟ ਵੀ ਚੰਗੀ ਆਉਂਦੀ ਆ। ਫੇਸ ਕੁਆਲਿਟੀ ਵੀ ਵੀਰੇ ਸੋਹਣੀ ਆ, ਰੰਗ ਪ੍ਰਿੰਟ ਵੀ ਪੂਰਾ ਚੰਗਾ ਜੀ। ਮੁੱਠੀ ਵਾਲਾ ਥਣ ਆ ਜੀ, ਕੱਲਾ ਕੱਲਾ ਨਿਖੜਵਾਂ, ਹਵਾਨਾ ਫਿਟਨੈਸ ਵਾਲਾ ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ ਵੀਰੇ?
ਇਹ ਵੀਰੇ ਦੇ ਦਿਆਂਗੇ 53,000 ਦੀ।
ਇਹ ਬਾਈ ਕਹਿੰਦਾ 53,000 ਦੀ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਚੰਗੀ ਹੈ ਵੈੜ ਵੀਰੇ, ਕੱਦ ਬੈੱਡ ਵਾਲੀ ਆ। ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ। ਜਿਹੜਾ 3 ਨੰਬਰ ਨਗ ਆ ਇਹਦਾ?
3 ਨੰਬਰ ਵੀ ਵੀਰੇ ਦੂਜਾ ਸੂਆ ਹੀ ਸੂੰਦੀ ਆ।
ਠੀਕ ਆ ਜੀ।
ਹਾਂ, ਇਹ ਲੈਂਦੀ ਆ 5-4 ਦਿਨ।
ਕਿੰਨਾ ਪਿਆ ਜੂ ਦੁੱਧ ਜੀ?
ਵੀਰੇ ਯਾਰ ਦੁੱਧ ਤਾਂ ਅਗਲੇ ਨੇ 16 17 ਦੱਸਿਆ, 15 ਕਿਲੋ ਦੇ ਦੇ ਬਹੁਤ ਆ ਗਰਮੀ।
ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰੇ। 5-4 ਦਿਨ ਬਾਈ ਦੱਸਦਾ ਕਿ ਹਜੇ ਸਮਾਂ ਲੈ ਜੂਗੀ ਜੀ। ਰੰਗ ਪ੍ਰਿੰਟ ਵੀ ਪੂਰਾ ਚੰਗਾ ਜੀ। ਇਹ ਵੀ ਜਰਸੀ 'ਚ ਹੀ ਪੈ ਜਾਂਦੀ ਆ। ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਚੰਗੀ ਆ ਵੈੜ ਵੀਰੇ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਸੋਹਣਾ ਕੱਟ ਵਾਲਾ ਹਵਾਨਾ ਜੀ, ਚਾਰ ਹੀ ਥਣ ਆ, ਪੂਰਾ ਰੰਗ ਪ੍ਰਿੰਟ ਚੰਗਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ 49,000 ਦੀ ਦੇ ਦਿਆਂਗੇ।
ਠੀਕ ਹੈ, ਇਹ ਬਾਈ ਕਹਿੰਦਾ 49,000 ਦੀ ਦੇ ਦਾਂਗੇ ਜੀ। ਬਾਕੀ ਕੱਚੀ ਕੱਚੀ ਅੱਜ ਅੱਜ ਮਿਲਣੀ ਆ। ਜਿਹਨੂੰ ਕੋਈ ਵੀ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।